ਇੱਕ ਬੱਚੀ ਦਾ, ਖਾਸ ਕਰਕੇ ਧੀ ਦਾ ਆਪਣੇ ਬਾਪ ਦੇ ਨਾਲ ਕਿੰਨਾ ਪਿਆਰ ਹੁੰਦਾ, ਇਹ ਆਪਾਂ ਸਭ ਜਾਣਦੇ ਹਾਂ। ਅਕਸਰ ਇਹ ਗੱਲ ਆਖੀ ਜਾਂਦੀ ਆ ਕਿ ਜਿਹੜਾ ਮੁੰਡਾ ਹੁੰਦਾ ਉਹਦੀ ਜਿਹੜੀ ਮਾਂ ਦੇ ਨਾਲ ਜ਼ਿਆਦਾ ਜਿਹੜੀ ਬੌਂਡਿੰਗ ਹੁੰਦੀ ਆ ਤੇ ਜਿਹੜੀ ਧੀ ਹੁੰਦੀ ਆ ਉਸਦੀ ਬਾਪ ਦੇ ਨਾਲ ਜ਼ਿਆਦਾ ਹੁੰਦੀ ਆ। ਇਸ ਕਰਕੇ ਰਾਜਵੀਰ ਜਵੰਦਾ ਜਿਹੜਾ ਦੁਨੀਆ ਤੋਂ ਚਲਾ ਗਿਆ, ਉਸਦੀ ਆਪਣੀ ਧੀ ਦੇ ਨਾਲ ਇੰਨੀ ਜ਼ਿਆਦਾ ਮੁਹੱਬਤ ਸੀ ਕਿ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੀ ਜਾਂਦੀ ਸੀ। ਛੋਟੀ ਬੱਚੀ ਸੀ, ਪਰੀਆਂ ਵਾਂਗ ਰੱਖੀ ਸੀ ਰਾਜਵੀਰ ਜਵੰਦੇ ਨੇ। ਜਿਸ ਸਮੇਂ ਰਾਜਵੀਰ ਜਵੰਦੇ ਦੇ ਧੀ ਹੋਈ ਸੀ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਰਾਜਵੀਰ ਜਵੰਦੇ ਨੇ ਸਾਰੇ ਪਿੰਡ ਨੂੰ ਜਿਹੜਾ ਖੁਸ਼ੀਆਂ ਮਨਾਈਆਂ ਸੀ, ਸਾਰੇ ਪਿੰਡ ਦਾ ਮੂੰਹ ਮਿੱਠਾ ਕਰਵਾਇਆ ਸੀ। ਤੇ ਜਿਹੜੇ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਜਿਹੜੇ ਮੁੰਡਾ ਹੁੰਦੇ ਤੋਂ ਸਰੀਂਹ ਬੰਨ੍ਹਦੇ ਆ, ਉਹ ਸਰੀਂਹ ਉਸਨੇ ਧੀ ਹੋਈ ਤੋਂ ਵੀ ਜਿਹੜੇ ਬੰਨੇ ਸੀ। ਪਹਿਲਾ ਬੱਚਾ ਸੀ ਤੇ ਬਹੁਤ ਜ਼ਿਆਦਾ ਪਿਆਰ ਸੀ ਆਪਣੀ ਧੀ ਦੇ ਨਾਲ। ਅਕਸਰ ਸਟੇਜ ਤੇ ਜਾਣ ਤੋਂ ਪਹਿਲਾਂ ਇੱਕ ਵਾਰ ਵੀਡੀਓ ਕਾਲ ਕਰਦਾ ਸੀ ਰਾਜਵੀਰ ਜਵੰਦਾ, ਫਿਰ ਸਟੇਜ ਖਤਮ ਹੋਣ ਤੋਂ ਬਾਅਦ ਵੀ ਆਪਣੀ ਧੀ ਦੇ ਨਾਲ ਗੱਲਬਾਤ ਕਰਦਾ ਸੀ। ਜਦੋਂ ਇਹ ਸਾਰਾ ਇੰਸੀਡੈਂਟ ਹੋਇਆ, ਜਦੋਂ ਰਾਜਵੀਰ ਜਵੰਦੇ ਦੇ ਸੱਟ ਲੱਗੀ, ਜਦੋਂ ਰਾਜਵੀਰ ਜਵੰਦਾ ਫੋਰਟਿਸ ਦੇ ਵਿੱਚ ਦਾਖਲ ਸੀ, ਧੀ ਛੋਟੀ ਸੀ, ਮਹਿਜ ਉਸਦੀ ਉਮਰ ਛੇ ਸੱਤ ਸਾਲ ਹੋਊਗੀ। ਇਸ ਕਰਕੇ ਕਿ ਉਸ ਨੂੰ ਸਦਮਾ ਨਾ ਲੱਗੇ, ਮਾਂ ਨੇ ਤੇ ਦਾਦੀ ਨੇ ਤੇ ਰਿਸ਼ਤੇਦਾਰਾਂ ਨੇ ਸੋਚਿਆ ਕਿ ਆਪਾਂ ਦੱਸਦੇ ਨਹੀਂ, ਕਿਉਂਕਿ ਧੀ ਤੋਂ ਬਿਨਾਂ ਇੱਕ ਪਲ ਵੀ ਨਹੀਂ ਸੀ, ਜਿਹੜੀ ਧੀ ਰਾਜਵੀਰ ਜਵੰਦੇ ਤੋਂ ਬਿਨਾਂ ਇੱਕ ਪਲ ਵੀ ਨਹੀਂ ਸੀ ਕੱਟਦੀ। ਜਦੋਂ ਫੋਨ ਕਰਨਾ, ਉਹਨਾਂ ਨੇ ਕਿਹਾ ਕਿ ਪਾਪਾ ਜਿਹੜੇ ਦਵਾਈ ਲੈ ਰਹੇ ਆ, ਜਾਂ ਫਿਰ ਕੋਈ ਨਾ ਕੋਈ ਬਹਾਨਾ ਲਾ ਦਿੰਦੀ ਸੀ ਮਾਂ ਤੇ ਦਾਦੀ। ਸੋ ਇੱਕ ਦਿਨ ਜਦੋਂ ਉਹ ਦਿਨ ਆਇਆ ਜਦੋਂ ਰਾਜਵੀਰ ਜਵੰਦੇ ਨੇ ਜਿਹੜੇ ਉਸਦੇ ਜਿਹੜੇ ਪ੍ਰਾਣ ਸੀ ਉਹ ਸਰੀਰ ਨੇ ਤਿਆਗ ਦਿੱਤੇ ਤੇ ਉਸ ਨੂੰ ਘਰੇ ਫੋਰਟਿਸ ਵਾਲੇ ਹਸਪਤਾਲ ਦੇ ਵਿੱਚ ਲਿਆਂਦਾ, ਫੋਰਟਿਸ ਚੋਂ ਮੋਹਾਲੀ ਵਾਲੇ ਘਰ ਦੇ ਵਿੱਚ ਲਿਆਂਦਾ ਗਿਆ। ਉਸ ਸਮੇਂ ਹੀ ਜਿਹੜੀ ਬੱਚੀ ਸੀ ਉਹ ਜਦੋਂ ਗੱਲ ਕਰਨ ਦੇ ਲਈ ਜਿੱਦ ਕਰਦੀ ਸੀ ਤੇ ਉਸ ਨੂੰ ਆਖਦੇ ਸੀ ਕਿ ਕੱਲ ਨੂੰ ਪਾਪਾ ਤੈਨੂੰ ਸਰਪ੍ਰਾਈਜ਼ ਦੇਣਗੇ, ਉਹ ਆਪ ਹੀ ਘਰ ਆ ਰਹੇ ਆ। ਸੋ ਬੱਚੀ ਨੇ ਵੀ ਸੋਚਿਆ ਕਿ ਮੈਂ ਆਪਣੇ ਬਾਪ ਨੂੰ ਸਰਪ੍ਰਾਈਜ਼ ਦੇਵਾਂਗੀ, ਮੈਂ ਡਰਾਇੰਗ ਬਣਾਉਣੀ ਆ ਤੇ ਮੈਂ ਕੋਈ ਗਿਫਟ ਦੇਵਾਂਗੀ। ਉਹ ਲੈਪਟਾਪ ਤੇ ਬੈਠ ਕੇ ਡਰਾਇੰਗ ਬਣਾਉਣ ਲੱਗ ਗਈ ਕਿ ਪਾਪਾ ਨੂੰ ਮੈਂ ਆਪਣੇ ਨੂੰ ਸਰਪ੍ਰਾਈਜ਼ ਦੇਵਾਂਗੀ। ਸੋ ਮੋਹਾਲੀ ਵਾਲੇ ਹਸਪਤਾਲ ਚੋਂ ਘਰੇ ਜਦੋਂ ਲਿਆਂਦਾ ਗਿਆ ਤੇ ਪਹਿਲਾਂ ਕਲਾਕਾਰ ਪਹੁੰਚੇ ਤਾਂ ਕਿ ਬੱਚੀ ਨੂੰ ਸਮਝਾਇਆ ਜਾ ਸਕੇ।
ਬਹੁਤ ਔਖਾ ਟਾਈਮ ਸੀ, ਸਾਹਮਣਾ ਨਹੀਂ ਕਰ ਪਾ ਰਿਹਾ ਸੀ ਪਰਿਵਾਰ। ਖਾਸ ਕਰਕੇ ਰਾਜਵੀਰ ਜਵੰਦੇ ਦੀ ਧਰਮ ਪਤਨੀ ਨੇ ਆਖਿਆ ਕਿ ਉਹ ਆਪਣੀ ਬੱਚੀ ਦਾ ਜਿਹੜਾ ਫੇਸ ਆ ਉਸ ਦਾ ਸਾਹਮਣਾ ਨਹੀਂ ਕਰ ਪਾਵੇਗੀ, ਉਸ ਨੂੰ ਕੀ ਜਵਾਬ ਦੇਵੇਗੀ। ਇਸ ਕਰਕੇ ਗਗਨ ਕੋਕਰੀ ਤੇ ਉਸ ਦੀ ਮਾਤਾ ਨੇ ਹੌਸਲਾ ਕਰਕੇ ਘਰੇ ਪਹੁੰਚੇ, ਬੱਚੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪਾਪਾ ਤੇਰੇ ਹੁਣ ਸਟਾਰ ਬਣ ਗਏ ਆ, ਉਹ ਪਰਮਾਤਮਾ ਕੋਲ ਗਏ ਆ, ਵਾਪਸ ਆਉਣਗੇ। ਪਰ ਬੱਚੇ ਅੱਜ ਕੱਲ੍ਹ ਦੇ ਸਭ ਜਾਣੀ ਜਾਣ, ਉਹਨੂੰ ਸ਼ਾਇਦ ਸਮਝ ਲੱਗ ਗਈ ਸੀ, ਕਿਉਂਕਿ ਜਦੋਂ ਘਰੇ ਆਏ ਤੇ ਉਹਨੇ ਆਪਣੇ ਬਾਪ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਆਵਾਜ਼ਾਂ ਮਾਰੀਆਂ, ਪਰ ਉਹ ਅੱਗੋਂ ਨਹੀਂ ਉੱਠੇ। ਬੱਚਾ ਛੋਟਾ, ਇਸ ਕਰਕੇ ਡਾਕਟਰਾਂ ਨੇ ਵੀ ਸਲਾਹ ਦਿੱਤੀ ਕਿ ਸਦਮੇ ਦੇ ਵਿੱਚ ਨਾ ਜਾ ਵੜੇ, ਉਹਨਾਂ ਦੇ ਜਿਹੜਾ ਮਾਨਸਿਕ ਤੌਰ ਤੇ ਜਿਹੜਾ ਪ੍ਰਭਾਵ ਇਸ ਚੀਜ਼ ਦਾ ਬੁਰਾ ਪੈ ਜਾਊਗਾ। ਬਹੁਤ ਵੀ ਸਭ ਤੋਂ ਵੱਡਾ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਵੱਡਾ ਦੁੱਖ ਕੋਈ ਦੁਨੀਆ ਤੇ ਹੋਰ ਹੋਊਗਾ ਜਦੋਂ ਆਪਣਾ ਵਿਛੜਦਾ, ਖਾਸ ਕਰਕੇ ਬੱਚੇ ਦੇ ਸਿਰ ਤੇ ਉੱਤੋਂ ਬਾਪ ਦਾ ਸਾਇਆ ਜਿਹੜਾ ਜਾਂਦਾ। ਮਾਂ ਪਿਓ ਸਭ ਤੋਂ ਕੀਮਤੀ ਹੁੰਦੇ ਆ। ਸੋ ਇਸ ਕਰਕੇ ਫੈਸਲਾ ਕੀਤਾ ਗਿਆ ਕਿ ਥੋੜ੍ਹਾ ਜਿਹਾ ਦੱਸ ਦਿੱਤਾ ਜਾਵੇ ਤੇ ਥੋੜ੍ਹਾ ਜਿਹਾ ਜਿਹੜਾ ਉਹਨੂੰ ਗੋਲ ਕੀਤਾ ਜਾਵੇ ਗੱਲ ਨੂੰ। ਸੋ ਮੋਹਾਲੀ ਤੋਂ ਜਦੋਂ ਘਰੇ ਲੈ ਕੇ ਆਂਦਾ ਤੇ ਬੱਚੀ ਉਦੋਂ ਵੀ ਬਾਪ ਨੂੰ ਜਿਹੜੀਆਂ ਆਵਾਜ਼ਾਂ ਮਾਰ ਰਹੀ ਸੀ, ਕਿਉਂਕਿ ਸਾਰਾ ਹੀ ਸੰਭਾਲਣ ਵਾਲਾ ਸੀ, ਜਿਹੜੀ ਮਾਂ ਨੇ ਸੰਭਾਲਣਾ ਹੁੰਦਾ, ਦਾਦੀ ਨੇ ਸੰਭਾਲਣਾ ਸੀ। ਉਹ ਆਪ ਬੇਸੁੱਧ ਸੀ, ਉਹ ਆਪ ਨਹੀਂ ਸਮਝ ਰਹੀਆਂ ਸੀ ਕਿ ਕਿੱਡਾ ਵੱਡਾ ਜਿਹੜਾ ਕਹਿਰ ਆ ਪਰਮਾਤਮਾ ਨੇ ਉਹਨਾਂ ਉੱਤੇ ਜਿਹੜਾ ਢਾਤਾ। ਸੋ ਬੱਚੇ ਤਾਂ ਬੱਚੇ ਹੁੰਦੇ ਆ, ਬੱਚੇ ਨੇ ਜਿਹੜੀ ਸ਼ਿਕਾਇਤ ਆ ਉਹ ਘਰ ਦੇ ਵੱਡਿਆਂ ਨੂੰ ਹੀ ਕਰਨਾ। ਉਹ ਦਾਦੀ ਨੂੰ ਕਹਿੰਦੀ ਕਿ ਪਾਪਾ ਨੂੰ ਮੈਂ ਆਵਾਜ਼ਾਂ ਮਾਰ ਰਹੀ ਹਾਂ, ਪਾਪਾ ਉੱਠ ਨਹੀਂ ਰਹੇ। ਪਰ ਦਾਦੀ ਕੋਲ ਵੀ ਸ਼ਾਇਦ ਜਵੰਦੇ ਦੀ ਧੀ ਦੇ ਇਸ ਜਿਹੜੇ ਸਵਾਲ ਸੀ ਇਹਦਾ ਜਵਾਬ ਨਹੀਂ ਸੀ, ਸਿਵਾਏ ਰੋਣ ਤੋਂ। ਆਖਰ ਉਹ ਘੜੀ ਨੇੜੇ ਆ ਗਈ ਜਦੋਂ ਅੰਤਮ ਸੰਸਕਾਰ ਦੇ ਲਈ ਜਦੋਂ ਰਾਜਵੀਰ ਜਵੰਦੇ ਦਾ ਮ੍ਰਿਤਕ ਜਿਹੜਾ ਸਰੀਰ ਸੀ ਉਹ ਚੁੱਕਿਆ ਗਿਆ। ਉਦੋਂ ਬੱਚੀ ਕਹਿ ਰਹੀ ਸੀ ਕਿ ਹਜੇ ਵੀ ਟਾਈਮ ਆ ਪਾਪਾ, ਤੁਸੀਂ ਬੋਲ ਪਓ। ਪਰ ਰਾਜਵੀਰ ਜਵੰਦਾ ਇੰਨੀ ਦੂਰ ਚਲਾ ਗਿਆ ਸੀ ਕਿ ਸ਼ਾਇਦ ਹੁਣ ਉਹਨੇ ਕਦੇ ਵੀ ਨਹੀਂ ਸੀ ਬੋਲਣਾ। ਇੱਕ ਬੇਟਾ ਵੀ ਆ, ਪਰ ਬੇਟੇ ਦੀ ਉਮਰ ਜਿਹੜੀ ਉਹ ਘੱਟ ਹੈ, ਇਸ ਕਰਕੇ ਉਹਨੂੰ ਹਾਲੇ ਇਹ ਸਮਝ ਨਹੀਂ, ਪਰ ਉਹ ਫੀਲ ਜ਼ਰੂਰ ਕਰ ਰਿਹਾ ਕਿਉਂਕਿ ਖੂਨ ਦਾ ਰਿਸ਼ਤਾ। ਇਸ ਕਰਕੇ ਬੱਚੀ ਥੋੜ੍ਹੀ ਜਿਹੀ ਸਮਝਦਾਰ ਆ।
ਬੱਚੀ ਇਸ ਗੱਲ ਦਾ ਅੰਤਮ ਸੰਸਕਾਰ ਤੋਂ ਬਾਅਦ ਪਰਿਵਾਰ ਦੇ ਨਾਲ ਗਿਲੇ ਇਸ ਕਰਕੇ ਹੋ ਗਈ ਵੀ ਜਿਵੇਂ ਆਮ ਆਪਾਂ ਸੋਚਦੇ ਹਾਂ ਕਿ ਕੰਡਾ ਚੁਭਿਆ ਵੀ ਬਾਪ ਦੇ ਨਹੀਂ ਜਰਦੀ ਧੀ, ਉਹ ਇਸ ਕਰਕੇ ਗੁੱਸੇ ਹੋ ਗਈ ਕਿ ਤੁਸੀਂ ਮੇਰੇ ਪਾਪਾ ਨੂੰ ਜਿਹੜਾ ਅਗਨ ਭੇਟ ਕੀਤਾ, ਅੱਗ ਲਾਈ। ਪਰ ਉਹਨੂੰ ਨਹੀਂ ਕੋਈ ਸਮਝਾ ਸਕਦਾ ਸੀ ਕਿ ਇਹ ਤਾਂ ਬੇਟੇ ਅੰਤਮ ਜਿਹੜੀਆਂ ਰਸਮਾਂ ਹੁੰਦੀਆਂ ਮਨੁੱਖ ਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ। ਮਾਂ ਜਿਹੜੀ ਆਪਣੇ ਬੱਚੇ ਦੇ ਕੰਡਾ ਵੱਜਿਆ ਵੀ ਜਿਹੜਾ ਬਰਦਾਸ਼ਤ ਨਹੀਂ ਕਰਦੀ, ਪਰ ਆਪ ਜਿਹੜਾ ਉਸ ਨੂੰ ਨੁਹਾ ਧੁਆ ਕੇ ਚਿਖਾ ਦੇ ਵਿੱਚ ਲਈ ਭੇਜਿਆ, ਇਹ ਕਿੱਡਾ ਕਰੜਾ ਮਨ ਹੋਊਗਾ। ਪਰ ਬੱਚੀ, ਛੋਟੇ ਬੱਚੇ ਆ, ਉਹਨਾਂ ਨੂੰ ਇਹ ਗੱਲ ਨਹੀਂ ਕੋਈ ਸਮਝਾ ਸਕਦਾ ਸੀ। ਅਸਥੀਆਂ ਵਾਲੇ ਦਿਨ ਤੱਕਰ ਜਿਹੜੀ ਬੱਚੀ ਉਹ ਨਿਰਾਸ਼ ਇਸ ਕਰਕੇ ਰਹੀ ਕਿ ਤੁਸੀਂ ਸਾਰਿਆਂ ਨੇ ਇਕੱਠਾ ਕਰਕੇ ਮੇਰੇ ਬਾਪ ਨੂੰ ਜਿਹੜੀ ਚਿਖਾ ਤੇ ਲੈ ਕੇ ਗਏ। ਪਰ ਇਸ ਚੀਜ਼ ਦਾ ਜਵਾਬ ਨਾ ਤਾਂ ਰਾਜਵੀਰ ਜਵੰਦੇ ਦੀ ਮਾਤਾ ਕੋਲ ਆ, ਨਾ ਉਸ ਦੀ ਧਰਮ ਪਤਨੀ ਕੋਲ ਆ, ਨਾ ਕਿਸੇ ਹੋਰ ਕੋਲ ਆ। ਜਿਹੜੀ ਹੋਣੀ ਆ ਵੀ ਪਰਮਾਤਮਾ ਦੇ ਅੱਗੇ ਜ਼ੋਰ ਕਿਸੇ ਦਾ ਨਹੀਂ ਚੱਲਦਾ, ਵੀ ਇਹ ਜੋ ਹੋਣੀ ਆ ਉਹ ਹੋ ਕੇ ਰਹਿਣੀ ਆ। ਸੋ ਇਸ ਕਰਕੇ ਛੋਟੀ ਬੱਚੀ ਦੇ ਉੱਤੇ ਵੀ ਜਿਹੜਾ ਸ਼ਾਇਦ ਕਿਤੇ ਨਾ ਕਿਤੇ ਜਿਹੜੇ ਚਾਹੁਣ ਵਾਲੇ ਆ ਰਾਜਵੀਰ ਜਵੰਦੇ ਨੂੰ, ਉਹਨਾਂ ਦਾ ਗਿਲਾ ਹੋਵੇਗਾ ਕਿ ਚਲੋ ਜਿਹੜਾ ਬੱਚਿਆਂ ਦੇ ਉੱਤੇ ਹੀ ਤਰਸ ਕਰ ਲੈਂਦਾ ਪਰਮਾਤਮਾ। ਜਿਵੇਂ ਰਾਜਵੀਰ ਜਵੰਦੇ ਦੀ ਮਾਤਾ ਆਖਦੀ ਸੀ ਕਿ ਇਦੋਂ ਦੌਲਤ ਘੱਟ ਦੇ ਦਿੰਦਾ, ਆਮ ਜਿਵੇਂ ਆਖਦੇ ਆ ਕਿ ਰਿਜ਼ਕ ਘੱਟ ਦੇ ਦਿੰਦਾ, ਪਰ ਸਵਾਸ ਤੇ ਤੰਦਰੁਸਤੀ ਜ਼ਰੂਰ ਪਰਿਵਾਰ ਨੂੰ ਦਿੰਦਾ। ਕਿਉਂਕਿ ਛੋਟੀ ਬੱਚੀ ਦੇ ਸਾਹਮਣੇ ਦੋ ਇੰਸੀਡੈਂਟ ਹੋ ਗਏ। ਪਹਿਲਾ ਰਾਜਵੀਰ ਜਵੰਦੇ ਦਾ ਜਿਹੜਾ ਪਿਤਾ ਸੀ ਤਿੰਨ ਸਾਲ ਪਹਿਲਾਂ ਉਹ ਜਹਾਨੋਂ ਤੁਰ ਗਿਆ ਤੇ ਹੁਣ ਆਪ ਰਾਜਵੀਰ ਜਵੰਦਾ ਉਸੇ ਰਾਹ ਤੇ ਪੈ ਗਿਆ। ਇਸ ਕਰਕੇ ਅਸਥੀਆਂ ਵਾਲੇ ਦਿਨ ਜਦੋਂ ਜਲ ਪ੍ਰਵਾਹ ਕਰਨ ਜਾਣਾ ਸੀ ਕੀਰਤਪੁਰ ਸਾਹਿਬ, ਉਦੋਂ ਵੀ ਜਿਹੜੀ ਬੱਚੀ ਸੀ ਉਹ ਨਿਰਾਸ਼ ਸੀ। ਪਰ ਫੇਰ ਹੁਣ ਉਹਨੂੰ ਥੋੜ੍ਹਾ ਥੋੜ੍ਹਾ ਇਸ ਚੀਜ਼ ਦਾ, ਜਿਵੇਂ ਆਮ ਆਪਾਂ ਵੇਖਦੇ ਹਾਂ ਕਿ ਬੱਚੇ ਆ ਜਿਹੜੇ ਉਹ ਨੈੱਟ ਤੋਂ ਵੇਖ ਲੈਂਦੇ ਆ ਜਾਂ ਆਸੇ-ਪਾਸਿਓਂ ਵੇਖ ਲੈਂਦੇ ਆ, ਉਹਨੂੰ ਸ਼ਾਇਦ ਇਸ ਚੀਜ਼ ਦਾ ਇਲਮ ਹੋ ਗਿਆ ਸੀ ਕਿ ਹੁਣ ਮੇਰੇ ਬਾਪ ਨੇ ਕਦੇ ਮੁੜ ਕੇ ਨਹੀਂ ਆਉਣਾ। ਇਸ ਕਰਕੇ ਉਹ ਨਿਰਾਸ਼ ਆ, ਗੁੱਸੇ ਦੇ ਵਿੱਚ ਆ। ਪਰਮਾਤਮਾ ਤੇ ਗਿਲਾ ਕੋਈ ਕਰ ਤਾਂ ਨਹੀਂ ਸਕਦਾ, ਪਰ ਬੱਚੇ ਨਾ ਸਮਝ ਆ, ਉਹਨਾਂ ਨੂੰ ਨਹੀਂ ਪਤਾ ਕਿ ਜੋ ਪਰਮਾਤਮਾ ਨੇ ਭਾਣਾ ਉਹਨਾਂ ਦੇ ਨਾਲ ਵਰਤਾਤਾ, ਇਹਦਾ ਗਿਲਾ ਪਰਮਾਤਮਾ ਦੇ ਨਾਲ ਹੀ ਕਰ ਸਕਦੇ ਆ, ਹੋਰ ਇਸ ਦਾ ਨਹੀਂ ਹੋ ਸਕਦਾ।
ਪਰ ਜਿਹੜਾ ਵੀ ਇਹ ਇਨਸੀਡੈਂਟ ਹੋਇਆ, ਇਹ ਜਾਨਵਰਾਂ ਦੇ ਕਰਕੇ ਹੋਇਆ, ਅਵਾਰਾ ਜਾਨਵਰਾਂ ਦੇ ਕਰਕੇ। ਪਰ ਤੁਹਾਨੂੰ ਦੱਸ ਦਿੰਨੇ ਆ ਕਿ ਬਹੁਤ ਸਾਰੇ ਲੋਕ ਆ ਭਾਰਤ ਦੇ ਵਿੱਚ, ਵੀਹ ਤੋਂ ਔਸਤਨ ਵੀਹ ਲੋਕ ਆ ਜਿਹੜੇ ਇਸ ਜਾਨਵਰਾਂ ਕਰਕੇ, ਰਾਜਵੀਰ ਜਵੰਦੇ ਵੀ ਜਿਹੜੇ ਦੁਨੀਆ ਤੋਂ ਚਲੇ ਜਾਂਦੇ ਆ।